ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਪੱਤਰਕਾਰ ਬੀਐਸ ਹੈਰੀ ਤੇ ਤੁਸੀਂ ਦੇਖ ਰਹੇ ਹੋ ਪੰਜਾਬ ਟੁਡੇ ਨਿਊਜ਼ ਚੈਨਲ। ਤੇ ਤੁਹਾਨੂੰ ਦੱਸਦੇ ਕਿ ਅਸੀਂ ਮੌਜੂਦ ਹਾਂ ਪਿੰਡ ਸਾਹਲ ਦੇ ਵਿੱਚ, ਜਿੱਥੇ ਕਿ ਦੱਸਦੇ ਕਿ ਅ, ਇੱਕ ਸੌ ਪੱਚੀਵਾਂ ਜੋ ਹੈ ਯਾਦਗਾਰ ਜੋ ਮੇਲਾ ਮਨਾਇਆ ਜਾ ਰਿਹਾ ਹੈ ਬਾਬਾ ਬੁੱਧਨਾਥ ਜੀ ਦੀ ਯਾਦ ਦੇ ਵਿੱਚ, ਜੋ ਕਿ ਹਮੇਸ਼ਾ ਦੀ ਤਰ੍ਹਾਂ ਇਹ ਮੇਲਾ ਜੋ ਕਿ ਮਨਾਇਆ ਜਾਂਦਾ ਹੈ। ਤੇ ਹੁਣ ਵੀ ਅ, ਹੁਣ ਦੀ ਵਾਰ ਵੀ ਪਿੰਡ ਦੀ ਪੰਚਾਇਤ ਤੇ ਜੋ ਪਿੰਡ ਦੇ ਸਮੂਹ ਅ, ਜੋ ਇਲਾਕਾ ਨਿਵਾਸੀ ਆ, ਸਾਰਿਆਂ ਵੱਲੋਂ ਮਿਲ ਜੁਲ ਕੇ ਇਹ ਮੇਲੇ ਦਾ ਜੋ ਸ਼ੁਰੂਆਤ ਕੀਤੀ ਗਈ, ਕਾਫੀ ਦਿਨਾਂ ਤੋਂ ਲੱਗੇ ਹੋਏ ਸੀਗੇ, ਅ, ਕਾਫੀ ਜੋ ਤਿਆਰੀਆਂ ਕਰੀ ਜਾ ਰਹੀਆਂ ਸੀਗੀਆਂ, ਉਸ ਤਿਆਰੀਆਂ ਨੂੰ ਕਰਦੇ ਹੋਏ ਅ, ਜੋ ਨਾਲ ਦੇ ਨਾਲ ਮੁਕੰਮਲ ਹੋਈਆਂ। ਤੇ ਉਸ ਦੇ ਨਾਲ ਨਾਲ ਦੱਸ ਦਈਏ ਕਿ ਅ, ਇੱਥੇ ਕਹਿਣਾ ਹੈ ਪੰਚਾਇਤ ਦਾ ਕਿ ਮੇਲਾ ਜੋ ਹੈ ਬਹੁਤ ਵਧੀਆ ਜਿਹੜਾ ਕਿ ਸਕਸੈਸਫੁਲੀ ਜਿਹੜਾ ਕਿ ਸਫਲ ਰਿਹਾ ਹੈਗਾ ਤੇ ਸਾਰੇ ਇੱਥੇ ਬਹੁਤ ਦੂਰ ਦੂਰ ਤੋਂ ਲੋਕ ਸੱਜਣ ਇੱਥੇ ਮੇਲੇ ਦੇ ਵਿੱਚ ਦੇਖਣ ਆਏ ਆ। ਤੇ ਦੁਕਾਨਾਂ ਜੋ ਇੱਥੇ ਬਹੁਤ ਸਾਰੀਆਂ ਦੁਕਾਨਾਂ ਲੱਗੀਆਂ ਹੋਈਆਂ, ਪਹਿਲਾਂ ਨਾਲੋਂ ਅਗਰ ਰੌਣਕ ਦੀ ਗੱਲ ਕਰੀਏ ਤਾਂ ਤਸਵੀਰਾਂ ਦੇ ਤੇ ਤੁਹਾਨੂੰ ਦੱਸ ਦਈਏ ਕਿ ਅ, ਉਸ ਤੋਂ ਬਾਅਦ ਕਿ ਇੱਥੇ ਅਗਰ ਅ, ਦੁਕਾਨਾਂ ਦੀ ਗੱਲ ਕਰੀਏ ਤਾਂ ਪਹਿਲਾਂ ਨਾਲੋਂ ਬਹੁਤ ਸਾਰੀ ਜ਼ਿਆਦਾ ਦੁਕਾਨਾਂ ਇੱਥੇ ਪਿੰਡ ਦੇ ਵਿੱਚ ਲੱਗੀਆਂ ਹੋਈਆਂ ਤੇ ਹੁਣ ਦੀ ਵਾਰ ਜੋ ਹੈ ਕਾਫੀ ਰੌਣਕ ਵੀ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਬੱਚੇ, ਬਜ਼ੁਰਗ, ਮਹਿਲਾਵਾਂ, ਭੈਣਾਂ ਜੋ ਹੈ ਸਾਰੀ ਇੱਥੇ ਕਿ ਅ, ਮੇਲੇ ਦਾ ਜੋ ਕਿ ਆਨੰਦ ਲੈਂਦੇ ਹੋਏ ਆ। ਜਦ ਕਿ ਗੱਲ ਕਰੀਏ ਤੇ ਮੌਸਮ ਦੀ ਗੱਲ ਕਰੀਏ ਤਾਂ ਬਹੁਤ ਸਾਰੀ ਹਲਕੀ ਹਲਕੀ ਬਾਰਿਸ਼ ਜੋ ਹੈ ਅ, ਮੌਸਮ ਦੇ ਵਿੱਚ ਉਹ ਵੀ ਦੇਖਣ ਨੂੰ ਥੋੜੀ ਥੋੜੀ ਨਮੀ ਜੋ ਕਿ ਮਿਲੀ ਹੈ। ਸਵੇਰ ਤੋਂ ਲੈ ਕੇ ਅਗਰ ਗੱਲ ਕਰੀਏ ਤਾਂ ਅ, ਪਿਛਲੀ ਵਾਰ ਦੀ ਗੱਲ ਗੱਲ ਕਰੀਏ ਤਾਂ ਧੁੱਪ ਬਹੁਤ ਜ਼ਿਆਦਾ ਹੁੰਦੀ ਸੀਗੀ, ਗਰਮੀ ਜ਼ਿਆਦਾ ਹੁੰਦੀ ਸੀਗੀ ਤੇ ਹੁਣ ਦੀ ਵਾਰ ਗਰਮੀ ਨਾ ਹੋਣ ਦੇ ਅ, ਬਾਵਜੂਦ ਤੇ ਗਰਮੀ ਨਹੀਂ ਸੀਗੀ, ਤਾਂ ਹੁਣ ਜੋ ਹੈ ਬਾਰਿਸ਼ ਦੀ ਜੋ ਕੁਛ ਕਣੀਆਂ ਜੋ ਕਿ ਥੋੜ੍ਹੀ ਥੋੜ੍ਹੀ ਅਸੀਂ ਦੇਖੀਆਂ, ਇਹਦੇ ਵਿੱਚ ਕਣੀਆਂ ਦੇਖਣ ਨੂੰ ਮਿਲੀਆਂ, ਜਿਹਦੇ ਕਾਰਨ ਲੋਕਾਂ ਦਾ ਜੋ ਸਵੇਰ ਤੋਂ ਲੈ ਕੇ ਦਿਨਚਰਿਆ ਜੋ ਹੈਗੀ ਬਹੁਤ ਹੀ ਅ, ਆਨੰਦਮਈ ਜੋ ਰਹੀ ਹੈ, ਕਿਉਂਕਿ ਬਾਰਿਸ਼ ਦੇ ਕਾਰਨ ਜੋ ਹਲਕੀ ਹਲਕੀ ਨਮੀ ਦੇ ਕਾਰਨ ਜੋ ਗਰਮੀ ਤੋਂ ਜਿਹੜੀ ਰਾਹਤ ਲੋਕਾਂ ਨੂੰ ਮਿਲਦੀ ਹੋਈ ਨਜ਼ਰ ਆ ਰਹੀ ਆ। ਔਰ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ ਕਿ ਇਕੱਠ ਵੀ ਕਿਸ ਤਰ੍ਹਾਂ ਅ, ਇੱਥੇ ਜੋ ਦੁਕਾਨਾਂ ਦੇ ਉੱਪਰ ਲੱਗਿਆ ਹੋਇਆ ਦੇਖ ਰਿਹਾ। ਉਮੀਦ ਕਰਦੇ ਹਾਂ ਕਿ ਸਾਰੇ ਦੁਕਾਨਦਾਰ ਜੋ ਹੈ ਬੜੀ ਦੂਰ ਦੂਰ ਤੋਂ ਆਏ ਆ, ਉਹ ਵੀ ਬਹੁਤ ਖੁਸ਼ ਹੋਣਗੇ ਇਸ ਗੱਲ ਤੋਂ, ਤੇ ਜਿਹੜੇ ਇਸ ਗੱਲ ਅ, ਨੂੰ ਦੇਖ ਰਹੇ ਮੇਲੇ ਦੇ ਵਿੱਚ ਆਏ ਆ, ਉਹ ਵੀ ਮੇਲਾ ਦੇਖਣ ਲਈ ਬਹੁਤ ਜ਼ਿਆਦਾ ਖੁਸ਼ ਹੋਣਗੇ। ਤੇ ਬਹੁਤ ਸਾਰੇ ਲੋਕ ਇਸ ਅ, ਮੇਲੇ ਦਾ ਬਹੁਤ ਸਾਰਾ ਆਨੰਦ ਲੈ ਰਹੇ ਆ। ਤੇ ਤੁਹਾਨੂੰ ਦੱਸ ਦਈਏ ਕਿ ਰਾਤ ਤੋਂ ਹੀ ਅ, ਜੋ ਅ, ਗੁਰਦੁਆਰਾ ਸਾਹਿਬ ਦੇ ਵਿੱਚ ਕੀਰਤਨ ਦੀਵਾਨ ਜੋ ਕਿ ਲੱਗੇ ਹੋਏ ਸੀਗੇ, ਜਿਹਦੇ ਵਿੱਚ ਰਾਗੀ ਢਾਡੀ ਜਥੇ ਜੋ ਕਿ ਬੁਲਾਏ ਗਏ ਸੀਗੇ, ਦੂਰ ਦੂਰ ਤੋਂ ਜੋ ਹੈ ਗੁਰੂ ਦਾ ਯਸ਼ ਗਾਣ ਲਈ, ਕੀਰਤਨ ਕਰਨ ਦੇ ਲਈ ਜੋ ਹੈ ਜਥੇ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਪਹੁੰਚੇ ਹੋਏ ਸੀਗੇ। ਤੇ ਉਹ ਵੀ ਅਸੀਂ ਤਸਵੀਰਾਂ ਦੇ ਵਿੱਚ ਤੁਹਾਨੂੰ ਸਾਂਝੇ ਕਰਦੇ ਹਾਂ ਕਿ ਕਿਸ ਤਰ੍ਹਾਂ ਜੋ ਹੈ ਸਾਰੇ ਪਿੰਡ ਦੀ ਪੰਚਾਇਤ ਮਿਲ ਕੇ, ਸਾਰੇ ਮਿਲ ਕੇ ਜੋ ਹੈ ਅ, ਇਸ ਮੇਲੇ ਤੇ ਜੋ ਹੈ ਬਹੁਤ ਹੀ ਖੁਸ਼ੀ ਦੇ ਨਾਲ ਸਾਰੇ ਅੱਗੇ ਸ਼ਲਾਘਾ ਕਰਦੇ ਹੋਏ, ਸਾਰੇ ਇਸ ਮੇਲੇ ਦਾ ਆਨੰਦ ਮਾਣਦੇ ਹੋਏ ਤੁਸੀਂ ਦੇਖਿਆ ਕਿ ਔਰ ਮੇਲੇ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਜਿਸ ਤਰ੍ਹਾਂ ਅ, ਪੰਜਾਬ ਦੇ ਵਿੱਚ ਮੇਲੇ ਜਿਹੜੇ ਕਿ ਤਿਉਹਾਰ ਜਿਹੜੇ ਗਾ ਤਿਉਹਾਰਾਂ ਵਾਂਗ ਮਨਾਏ ਜਾਂਦੇ ਆ। ਇੱਥੇ ਗੱਲ ਕਰੀਏ ਕਿ ਜੋ ਪਿੰਡ ਦੇ ਅ, ਨੌਜਵਾਨ ਬੱਚੇ, ਕੁੜੀਆਂ, ਭੈਣਾਂ ਜੋ ਅ, ਜਿਨ੍ਹਾਂ ਦੀ ਮੈਰਿਜ ਹੋ ਚੁੱਕੀ ਹੈ, ਸ਼ਾਦੀ ਹੋ ਚੁੱਕੀ ਹੈ, ਉਹ ਵੀ ਮੇਲੇ ਤੋਂ ਦੋ ਤਿੰਨ ਦਿਨ ਪਹਿਲਾਂ ਛੁੱਟੀ ਲੈ ਕੇ ਇੱਥੇ ਮੇਲੇ ਦੇ ਵਿੱਚ ਪਹੁੰਚੇ ਹੋਏ ਆ। ਤੇ ਮੇਲੇ ਦੇ ਵਿੱਚ ਪਹੁੰਚਣ ਤੋਂ ਬਾਅਦ ਇੱਥੇ ਸਾਰੇ ਮੇਲੇ ਦਾ ਜਿਹੜੀ ਰੌਣਕ ਜਿਹੜੀ ਕਿ ਹੋਰ ਵਧਾਉਂਦੇ ਹੋਏ ਨਜ਼ਰ ਆ ਰਹੇ ਆ। ਤੇ ਇੱਥੇ ਤੁਹਾਨੂੰ ਦੱਸ ਦਈਏ ਕਿ ਮੇਲੇ ਦੀ ਹੋਰ ਜ਼ਿਆਦਾ ਖੁਸ਼ੀ ਅ, ਬੱਚਿਆਂ ਦੇ ਕਾਰਨ, ਜੋ ਕਿ ਮੇਲੇ ਦੇ ਵਿੱਚ ਕਾਫੀ ਜਿਹੜੇ ਕਿ ਅ, ਇੱਥੇ ਖਿਡੌਣੇ ਲੱਗੇ ਹੋਏ ਆ, ਗੇਮਸ ਲੱਗੀ ਹੋਈਆਂ, ਸਾਰੇ ਬਹੁਤ ਹੀ ਇਸ ਚੀਜ਼ ਦਾ ਆਨੰਦ ਜੋ ਕਿ ਮਾਣ ਰਹੇ ਆ। ਤੇ ਬਾਕੀ ਹੋਰ ਤਸਵੀਰਾਂ 'ਚ ਤੁਹਾਨੂੰ ਦਿਖਾਉਂਦੇ ਕਿ ਕਿਸ ਤਰ੍ਹਾਂ ਮੇਲੇ ਦੇ ਵਿੱਚ ਜੋ ਹੈ ਅ, ਖਾਣ ਪੀਣ ਦੀਆਂ ਚੀਜ਼ਾਂ ਲੱਗੀਆਂ ਹੋਈਆਂ, ਕਿਸ ਤਰ੍ਹਾਂ ਲੋਕ ਉਸ ਦਾ ਵੀ ਆਨੰਦ ਮਾਣਦੇ ਹੋਏ ਜਿਸ ਤਰ੍ਹਾਂ ਮੇਲੇ ਦੇ ਵਿੱਚ ਦੇਖਣ ਨੂੰ ਮਿਲਦਾ ਹੈ। ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਮੌਸਮ ਜੋ ਹੈ ਬਹੁਤ ਹੀ ਖੁਸ਼ ਮਿਜਾਜ ਮੌਸਮ ਹੋਣ ਦੇ ਕਾਰਨ ਲੋਕਾਂ ਦੇ ਚਿਹਰੇ ਦੇ ਉੱਪਰ ਵੀ ਸਮਾਈਲ ਜੋ ਹੈ ਕਿ ਨਜ਼ਰ ਆਉਂਦੀ ਹੋਈ ਨਜ਼ਰ ਆ ਰਹੀ ਹੈ। ਤੁਸੀਂ ਦੇਖ ਰਹੇ ਹੋ ਕਿ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਲੋਕ ਅ, ਹੱਸਦੇ ਹੋਏ ਚਿਹਰਿਆਂ ਦੇ ਨਾਲ ਜੋ ਹੈ ਕਿ ਸਮਾਨ ਖਰੀਦਦੇ ਹੋਏ, ਬੱਚਿਆਂ ਦੇ ਨਾਲ, ਫੈਮਿਲੀ ਦੇ ਨਾਲ, ਦੂਰੋਂ ਦੂਰੋਂ ਜੋ ਕਿ ਸਪੈਸ਼ਲੀ ਗੱਡੀਆਂ ਦੇ ਨਾਲ ਵਹੀਕਲ ਲੈ ਕੇ ਜੋ ਕਿ ਹੈਗਾ ਆਪਣੇ ਇਸ ਮੇਲੇ ਦੇ ਵਿੱਚ ਆਏ ਆ। ਹਾਂ, ਇੱਕ ਕਮੀ ਜ਼ਰੂਰ ਅ, ਅ, ਇਸ ਮੇਲੇ ਦੇ ਵਿੱਚ ਦੇਖਣ ਨੂੰ ਥੋੜੀ ਜਿਹੀ ਹੁਣ ਦੀ ਵਾਰ ਇਹ ਕਮੀ ਮਿਲੀ ਹੈ, ਕਿਉਂਕਿ ਹਰ ਵਾਰ ਦੀ ਤਰ੍ਹਾਂ ਪਿੰਡ ਦੇ ਵਿੱਚ ਜੋ ਹੈ ਕਿ ਅ, ਖੇਡਾਂ ਜੋ ਕਿ ਕਰਾਈ ਜਾਂਦੀਆਂ ਸੀਗੀਆਂ, ਤੇ ਹੁਣ ਦੀ ਵਾਰ ਜੋ ਹੈ ਖੇਡਾਂ ਜੋ ਹੈ ਉਹ ਜੋ ਕਬੱਡੀ ਹੈ, ਕੁਸ਼ਤੀਆਂ ਜੋ ਕਿ ਹੈ ਹੁਣ ਦੀ ਵਾਰ ਨਹੀਂ ਕਰਾ ਪਾਏ, ਕਿਉਂਕਿ ਉਹਦਾ ਕਾਰਨ ਤੁਸੀਂ ਦੇਖ ਹੀ ਰਹੇ ਹੋ ਕਿ ਹਲਕੀ ਜੋ ਕਿਤਨੀ ਦਿਨਾਂ ਤੋਂ ਜੋ ਬਾਰਿਸ਼ ਹੋ ਰਹੀ ਹੈ, ਹਲਕੀ ਹਲਕੀ ਕਿਣਮਿਣ ਦੇ ਕਾਰਨ ਜੋ ਹੈ ਕਿ ਸਾਰਾ ਜੋ ਰਸਤਾ ਹੈ ਉਹ ਖਰਾਬ ਹੋ ਚੁੱਕਿਆ। ਜਿੱਥੇ ਅ, ਕੁਸ਼ਤੀਆਂ ਕਰਾਈ ਜਾਂਦੀਆਂ ਨੇ ਉਹ ਵਾਲਾ ਰਸਤਾ ਵੀ ਸਾਰਾ ਕੀ ਖਰਾਬ ਹੋ ਚੁੱਕਾ ਸੀਗਾ। ਉਸ ਤੋਂ ਬਾਅਦ ਕਾਫੀ ਕੋਸ਼ਿਸ਼ ਕਮੇਟੀ ਵੱਲੋਂ ਕੀਤੀ ਗਈ ਹੈ ਕਿ ਇਸੇ ਤਰ੍ਹਾਂ ਕੁਸ਼ਤੀਆਂ ਜੋ ਕਿ ਕਰਾਈ ਜਾਣ, ਲੇਕਿਨ ਅ, ਮੌਸਮ ਦੇ ਕਾਰਨ ਉਹ ਨਹੀਂ ਕਰਾ ਪਾਏ। ਫਿਰ ਵੀ ਜੋ ਅ, ਇੱਥੇ ਪਹਿਲਵਾਨ ਜੋ ਜੋ ਆਏ ਸੀਗੇ, ਉਹਨਾਂ ਦਾ ਮਾਨ ਸਨਮਾਨ ਪੂਰਾ ਕਮੇਟੀ ਵੱਲੋਂ ਸਤਿਕਾਰ ਜੋ ਕਿ ਸਾਰਿਆਂ ਨੇ ਕੀਤਾ ਗਿਆ, ਤੇ ਸਾਰੇ ਇਸ ਮੇਲੇ ਤੋਂ ਬਹੁਤ ਜ਼ਿਆਦਾ ਖੁਸ਼ ਹੈ। ਤੇ ਹੋਰ ਅਸੀਂ ਤਸਵੀਰ 'ਚ ਤੁਹਾਨੂੰ ਦਿਖਾਉਂਦੇ ਹਾਂ ਕਮੇਟੀ ਦੇ ਮੈਂਬਰਸ ਹੈ ਜੋ ਇਸ ਮੇਲੇ ਬਾਰੇ ਕੀ ਕਹਿਣਾ ਚਾਹੁੰਦੇ ਆ। ਅ, ਸਾਰੇ ਪਿੰਡ ਦੀ ਕਮੇਟੀ, ਪੰਚਾਇਤ ਮੈਂਬਰਸ, ਸਾਰਿਆਂ ਦਾ ਇਹਦੇ ਵਿੱਚ ਬਹੁਤ ਜ਼ਿਆਦਾ ਸਹਿਯੋਗ ਰਿਹਾ। ਸਪੈਸ਼ਲ thanks ਜੋ ਕਮੇਟੀ ਵੱਲੋਂ ਕੀਤਾ ਗਿਆ ਕਿ ਐਨ ਆਰ ਆਈ ਵੀਰਾਂ ਵੱਲੋਂ, ਐਨ ਆਰ ਆਈ ਵੀਰਾਂ ਦਾ ਕੀਤਾ ਗਿਆ, ਕਿਉਂਕਿ ਬਾਹਰਲੇ ਦੇਸ਼ਾਂ ਤੋਂ ਬੈਠ ਕੇ ਹੋਏ ਜੋ ਅ, ਇਸ ਮੇਲੇ ਦੀ ਜੋ ਕਿ ਅ, ਹੋਰ ਮਾਣ ਵਧਾ ਰਹੇ ਆ, ਆਪਣਾ ਜੋ ਹਮੇਸ਼ਾ ਯੋਗਦਾਨ ਦਿੰਦੇ ਹੋਏ ਨਜ਼ਰ ਆਏ ਆ। ਗੁਰਦੁਆਰਾ ਸਾਹਿਬ ਦੇ ਲਈ ਵੀ ਹਮੇਸ਼ਾ ਜੋ ਹੈ ਆਪਣਾ ਯੋਗਦਾਨ ਦਿੰਦੇ ਹੋਏ ਨਜ਼ਰ ਆ ਰਹੇ ਆ। ਸਾਰਿਆਂ ਦਾ, ਐਨ ਆਰ ਆਈ ਵੀਰਾਂ ਦਾ ਵੀ ਇੱਥੇ ਜੋ ਕਮੇਟੀ ਵੱਲੋਂ ਧੰਨਵਾਦ ਕੀਤਾ ਗਿਆ। ਤੇ ਆਓ ਤਸਵੀਰਾਂ 'ਚ ਤੁਹਾਨੂੰ ਦਿਖਾਉਂਦੇ ਹਾਂ ਕਿ ਹੋਰ ਮੇਲੇ ਦਾ ਮਿਜਾਜ ਕਿਸ ਤਰ੍ਹਾਂ ਰਿਹਾ। ਜੁੜੇ ਰਹਿਣਾ ਤਸਵੀਰਾਂ ਦੇ ਵਿੱਚ ਤੁਹਾਡੇ ਨਾਲ ਮੈਂ ਤੁਹਾਡਾ ਆਪਣਾ ਪੱਤਰਕਾਰ ਬੀ ਐਸ ਹਰੀ, ਪਿੰਡ ਸਾਹਲ। ਜੀ, ਆਪਣਾ ਨਾਮ ਦੱਸਦੇ ਹੋਏ ਅੱਜ ਦਾ ਜਿਹੜਾ ਪ੍ਰੋਗਰਾਮ ਹੈ ਉਹਦੇ ਬਾਰੇ ਜਾਣਕਾਰੀ ਦਿਓ।
ਮੈਂ ਬਚਿੱਤਰ ਸਿੰਘ ਸਾਹਲ। ਅੱਜ ਜੋ ਬਰਸੀ ਬਾਬਾ ਬੁੱਧਨਾਥ ਜੀ ਦੀ ਸਾਲਾਨਾ ਇੱਕ ਸੌ ਪੱਚੀਵੀਂ ਬਰਸੀ ਮਨਾਈ ਗਈ ਹੈ, ਇਹ ਬਰਸੀ ਪਾਕਿਸਤਾਨ ਤੋਂ ਲੈ ਕੇ ਹੁਣ ਤੱਕ ਸਾਡੇ ਜੋ ਵੱਡ ਵਡੇਰੇ ਸੀਗੇ ਉਹ ਮਨਾਉਂਦੇ ਆ ਰਹੇ ਸੀਗੇ, ਉਸੇ ਤਰਜ਼ 'ਤੇ ਸਾਡਾ ਨਗਰ ਅੱਜ ਵੀ ਇਹ ਬਰਸੀ ਮਨਾ ਰਿਹਾ ਹੈ। ਇੱਕ ਸੌ ਪੱਚੀਵੀਂ ਸਾਲਾਨਾ ਬਰਸੀ ਬਾਬਾ ਬੁੱਧਨਾਥ ਜੀ ਦੀ ਮਨਾਈ ਗਈ ਹੈ। ਸਾਰੀ ਹੀ ਪੰਚਾਇਤ ਦਾ, ਸਾਰੇ ਨਗਰ ਦਾ, ਸਾਰੇ ਨੌਜਵਾਨ ਵੀਰਾਂ ਦਾ, ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਸੇਵਾਦਾਰਾਂ ਦਾ, ਖਾਸ ਕਰਕੇ ਐਨ ਆਰ ਆਈ ਵੀਰਾਂ ਦਾ ਬਹੁਤ ਵੱਡਾ ਸਹਿਯੋਗ ਰਿਹਾ ਇਸ ਸਮਾਗਮ ਦੇ ਵਿੱਚ। ਸੋ ਇਹਨਾਂ ਸਭ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੀ ਬਦੌਲਤ ਇਹ ਐਡਾ ਵੱਡਾ ਜੋ ਕਾਰਜ ਸੀਗਾ ਉਹ ਨੇਪਰੇ ਚੜ੍ਹਿਆ ਹੈ।
ਸੋ ਇਹਨਾਂ ਸਭ ਦਾ ਤਹਿ ਦਿਲੋਂ ਧੰਨਵਾਦ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ।
ਇਹ ਆਪਣਾ ਮੇਲੇ ਦੇ ਦੌਰਾਨ ਹਰ ਸਾਲ ਜੋ ਹੈ ਕੁਸ਼ਤੀਆਂ ਮਤਲਬ ਕਰਾਈ ਜਾਂਦੀਆਂ ਸੀਗੀਆਂ, ਹੁਣ ਦੀ ਵਾਰ ਕਿੱਦਾਂ ਦਾ ਮਤਲਬ ਮਾਹੌਲ ਰਿਹਾ?
ਭੁਪਿੰਦਰ ਜੀ, ਜਿੱਦਾਂ ਤੁਹਾਨੂੰ ਪਤਾ ਹੀ ਹੈ ਕਿ ਪਿਛਲੇ ਦੋ ਤਿੰਨ ਦਿਨਾਂ ਤੋਂ ਲਗਾਤਾਰ ਬਾਰਿਸ਼ ਹੋ ਰਹੀ ਹੈ। ਮੌਸਮ ਵਿਭਾਗ ਦਾ ਵੀ ਅਲਰਟ ਸੀਗਾ ਕਈ ਦਿਨਾਂ ਤੋਂ, ਸਾਨੂੰ ਪਤਾ ਹੀ ਸੀਗਾ। ਫਿਰ ਵੀ ਸਾਡੀ ਕੋਸ਼ਿਸ਼ ਸੀਗੀ ਜੇ ਕਿ ਟਾਈਮ ਮਿਲਿਆ ਤੇ ਜ਼ਰੂਰ ਕਰਾਵਾਂਗੇ। ਬਰਸਾਤ ਹੋਣ ਕਾਰਨ ਕੋਈ ਜਗ੍ਹਾ ਬਚੀ ਨਹੀਂ ਹੈਗੀ ਜਿੱਥੇ ਕੁਸ਼ਤੀਆਂ ਕਰਾ ਸਕੀਏ। ਸੋ ਇਸ ਕਰਕੇ ਅਸੀਂ ਕੁਸ਼ਤੀਆਂ ਜੋ ਹੈ
ਜਿਹੜੇ ਪਹਿਲਵਾਨ ਵੀਰ ਆਏ, ਫਿਰ ਉਹਨਾਂ ਨੂੰ ਮਤਲਬ ਕਿਸ ਤਰ੍ਹਾਂ ਸਨਮਾਨਿਤ ਕਰਕੇ ਮਤਲਬ ਭੇਜਿਆ ਗਿਆ ਉਹਨਾਂ ਨੂੰ?
ਉਹਨਾਂ ਦਾ ਵੀਰ ਜੀ ਸਾਰੀ ਸੀ ਅਸੀਂ ਆਪਣੇ ਨੌਜਵਾਨ ਕਮੇਟੀ ਨਾਲ ਤੇ ਸੇਵਾਦਾਰਾਂ ਨਾਲ, ਪਿੰਡ ਦੀ ਜੋ ਹੈਗੀ ਹੈ ਆਪਣੀ ਸੰਗਤ ਪੰਚਾਇਤ ਸਲਾਹ ਕਰਕੇ ਅਸੀਂ ਉਹਨਾਂ ਦਾ ਮਾਨ ਸਨਮਾਨ ਜੋ ਹੈ ਫਾਈਨੈਂਸ਼ੀਅਲੀ ਉਹਨਾਂ ਦਾ ਕਰਤਾ ਸੀਗਾ ਤੇ ਕੁਸ਼ਤੀਆਂ ਨਹੀਂ ਕਰਾ ਸਕੇ, ਉਹਦੇ ਵਿੱਚ ਬੇਵੱਸ ਸੀਗੇ, ਕੁਸ਼ਤੀਆਂ ਨਹੀਂ ਕਰਾ ਸਕੇ।
ਫਿਰ ਵੀ ਅੱਜ ਦਾ ਦਿਨ ਜਿਹੜਾ ਹੈਗਾ ਸਾਰਾ ਮਤਲਬ ਸਵੇਰ ਤੋਂ ਲੈ ਕੇ ਦਿਨ ਜ਼ਿਆਦਾ ਬਾਰਿਸ਼ ਨਹੀਂ ਹੋਈ, ਕੀ ਲੱਗਦਾ ਵੀ ਵਧੀਆ ਰਿਹਾ ਜਨਾਬ?
ਹਾਂਜੀ, ਕੁੱਲ ਮਿਲਾ ਕੇ ਬਾਬਾ ਬੁੱਧਨਾਥ ਜੀ ਦੀ ਬਹੁਤ ਕਿਰਪਾ ਰਹੀ ਜੀ। ਬਾਰਿਸ਼ ਹੋਣ ਦੇ ਬਾਵਜੂਦ ਵੀ ਸੰਗਤ ਬਿਲਕੁਲ ਟਿਕ ਟਿਕਾ ਨਾਲ ਬੈਠੀ ਰਹੀ ਹੈ। ਬਹੁਤ ਸੋਹਣੇ ਦੀਵਾਨ ਸਜੇ, ਰਾਗੀਆਂ ਢਾਡੀਆਂ ਨੇ ਸੰਗਤਾਂ ਨੂੰ ਨਿਹਾਲ ਕਰਿਆ। ਰਾਜਨੀਤਿਕ ਸ਼ਖਸੀਅਤਾਂ ਵੀ ਪਹੁੰਚੀਆਂ। ਬਹੁਤ ਵੱਡੇ ਪੱਧਰ ਤੇ ਸਮਾਗਮ ਹੋਇਆ, ਲਾਈਵ ਹੋਇਆ ਜੀ, ਇੰਟਰਨੈਸ਼ਨਲ ਲੈਵਲ ਤੇ ਸਾਰਾ ਕੀਤਾ ਗਿਆ, ਤੁਹਾਡੇ ਚੈਨਲ ਰਾਹੀਂ ਵੀ ਲਾਈਵ ਹੋਇਆ ਜੀ। ਸੋ ਕੁੱਲ ਮਿਲਾ ਕੇ ਬਹੁਤ ਵਧੀਆ ਰਿਹਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਬੁੱਧਨਾਥ ਜੀ ਜਿਨ੍ਹਾਂ ਦੀ ਇੱਕ ਸੌ ਪੱਚੀਵੀਂ ਸਾਲਾਨਾ ਵਰਸੀ ਮਨਾਉਂਦਿਆਂ ਹੋਇਆਂ ਸਮੂਹ ਸੰਗਤ ਦੇ ਸਹਿਯੋਗ ਦੇ ਨਾਲ ਅਤੇ ਐਨ ਆਰ I ਵੀਰਾਂ ਨਾਲ ਐਨ ਆਰ I ਵੀਰਾਂ ਦੇ ਸਹਿਯੋਗ ਨਾਲ ਅਤੇ ਸਮੂਹ ਪ੍ਰਬੰਧਕ ਕਮੇਟੀ ਨਾਲ ਅਤੇ ਸਮੂਹ ਪਿੰਡ ਦੀ ਪੰਚਾਇਤ ਨਾਲ ਬਹੁਤ ਵਧੀਆ ਸਤਿਗੁਰੂ ਨੇ ਕਿਰਪਾ ਕੀਤੀ ਜੀ, ਜੋ ਕਿ ਮੇਲੇ ਦਾ ਸਮਾਗਮ ਸੰਪੂਰਨ ਹੋਇਆ ਜੀ। ਬਹੁਤ ਬਹੁਤ ਧੰਨਵਾਦ ਹੈ ਜੀ ਸਮੂਹ ਐਨ ਆਰ I ਵੀਰਾਂ ਦਾ, ਸਮੂਹ ਸੰਗਤ ਦਾ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਸਤਿਗੁਰਾਂ ਦੇ ਚਰਨਾਂ ਵਿੱਚ ਹਾਜ਼ਰੀ ਲਵਾਈ, ਗੁਰਬਾਣੀ ਪੜ੍ਹ ਸੁਣ ਕੇ ਆਪੋ ਆਪਣਾ ਜੀਵਨ ਸਫਲਾ ਕੀਤਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਰਾ ਲਾ।
ਸਤਿ ਸ਼੍ਰੀ ਅਕਾਲ।
ਜੈਕਾਰਾ ਲਾਉਂਦੇ ਹੋਏ। ਵੀਰ ਜੀ, ਆਪਣਾ ਨਾਮ ਦੱਸੋ ਔਰ ਕੁਝ ਜਾਣਕਾਰੀ ਦਿਓ ਮੇਲੇ ਬਾਰੇ ਔਰ ਆਪਣੀ ਕੁਝ ਯਾਦਾਂ ਸਾਂਝੀ ਕਰੋ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਲਜ਼ਾਰ ਸਿੰਘ ਚੌਹਾਨ, ਵਿਲੇਜ ਡਿਵੈਲਪਮੈਂਟ ਅਫਸਰ, ਪਿੰਡ ਸਾਹਲ। ਪਿੰਡ ਸਾਹਲ ਜੋ ਕਿ ਬਲਾਕ ਘਨੌਰ, ਤਹਿਸੀਲ ਰਾਜਪੁਰਾ, ਜ਼ਿਲ੍ਹਾ ਪਟਿਆਲਾ ਵਿੱਚ ਪੈਂਦਾ ਹੈ ਜੀ। ਅੱਜ ਪਿੰਡ ਸਾਹਲ ਵਿਖੇ ਧੰਨ ਧੰਨ ਬਾਬਾ ਬੁੱਧਨਾਥ ਦੀ ਯਾਦ ਵਿੱਚ ਮੇਲਾ ਭਰਿਆ ਜੀ। ਇਹ ਕਿ ਪਾਕਿਸਤਾਨ ਤੋਂ ਹੀ ਮਤਲਬ ਉਹਨਾਂ ਦਾ ਇਹ ਦਿਹਾੜਾ ਚੱਲਿਆ ਆ ਰਿਹਾ ਏ ਤੇ ਪਿੰਡ ਦੀਆਂ ਸਮੂਹ ਸੰਗਤਾਂ, ਐਨ ਆਰ ਆਈ, ਆਪਣਾ ਸਮੂਹ ਪਤਵੰਤੇ ਸੱਜਣਾ ਨੇ ਆਪਣਾ ਧੂਮ ਧਾਮ ਨਾਲ ਇਸ ਮੇਲੇ ਵਿੱਚ ਹਾਜ਼ਰੀ ਲਵਾਈ ਏ ਤੇ ਬਹੁਤ ਹੀ ਮਤਲਬ ਆਪਣਾ ਅੱਜ ਮੇਲੇ ਵਿੱਚ ਬਹੁਤ ਹੀ ਇਕੱਠ ਹੋਇਆ ਏ। ਸੰਗਤਾਂ ਨੇ ਧੂਮ ਧਾਮ ਨਾਲ ਆਨੰਦ ਮਾਣਿਆ ਜੀ ਮਤਲਬ। ਤੇ ਧੰਨਵਾਦ।
ਹਾਂਜੀ ਵੀਰ ਜੀ, ਆਪਣਾ ਨਾਮ ਦੱਸਦੇ ਹੋਏ ਅੱਜ ਦੇ ਮੇਲੇ ਦੀ ਜਾਣਕਾਰੀ ਦਿਓ ਜੀ।
ਅ, ਮੇਰਾ ਨਾਮ ਸੰਦੀਪ ਹੈਗਾ ਤੇ ਜੋ ਕਿ ਆਪਾਂ ਪਿੰਡ ਸਾਲ ਦੇ ਵਿੱਚ ਸਾਲਾਨਾ ਬਰਸੀ ਇੱਕ ਸੌ ਪੱਚੀਵੀਂ ਮਨਾ ਰਹੇ ਹਾਂ। ਇਹ ਦੇਖੋ ਤੁਸੀਂ, ਰੌਣਕ ਮੇਲਾ ਬੜੇ ਅੱਛੇ ਤਰੀਕੇ ਨਾਲ ਔਰ ਅੱਛੇ ਪ੍ਰਬੰਧ ਨਾਲ ਕੀਤਾ ਗਿਆ ਹੈ ਸਾਰਾ ਮੈਨੇਜਮੈਂਟ ਵੱਲੋਂ। ਅ, ਰੌਣਕ ਤੁਸੀਂ ਖੁਦ ਦੇਖੋਗੇ ਔਰ ਮੌਸਮ ਦਾ ਇੰਨਾ ਮਤਲਬ ਵਧੀਆ ਸਿਸਟਮ ਬਣ ਗਿਆ ਹੈ ਕਿ ਲੋਕ ਸਗੋਂ ਘਰਾਂ ਤੋਂ ਬਾਹਰ ਨਿਕਲ ਕੇ ਆ ਰਹੇ ਹੈ, ਕਹਿੰਦੇ ਆ ਵੀ ਵਾਹ ਜੀ ਵਾਹ, ਇਹ ਤਾਂ ਆਨੰਦ ਹੋ ਗਿਆ। ਤੇ ਪਿਛਲੇ ਵਾਰੀ ਪਿਛਲੇ ਵਾਰੀ ਦੇਖਿਆ ਸੀਗਾ ਅਸੀਂ, ਬਹੁਤ ਜ਼ਿਆਦਾ ਮਤਲਬ ਲੋਕਾਂ ਨੇ ਗਰਮੀ ਫੀਲ ਕੀਤੀ ਸੀਗੀ ਔਰ ਇਸ ਵਾਰੀ ਤਾਂ ਜਿੱਦਾਂ ਇੰਦਰ ਦੇਵਤਾ ਜੀ ਇੰਨੇ ਨਿਹਾਲ ਹੈ, ਉਹ ਕਹਿੰਦੇ ਆ ਵੀ ਮਤਲਬ ਇਸ ਵਾਰੀ ਰੌਣਕ ਖੂਬ ਹੈ, ਸਭ ਇੰਜੋਏ ਕਰ ਰਹੇ ਹੈ, ਸਭ ਦੁਕਾਨਦਾਰ ਖੁਸ਼ ਹੈ ਤੇ ਸਾਰੀ ਜਿਹੜੀ ਬਾਹਰੋਂ ਵੀ ਆਈ ਹੋਈ ਹੈ ਪਬਲਿਕ ਹੈ, ਉਹ ਵੀ ਖੁਸ਼ ਹੈ। ਤੇ ਬਾਕੀ ਜਿਹੜਾ ਆਪਣਾ ਹੋਰ ਮੇਰੇ ਆਂਢ ਗੁਆਂਢ ਹੈ, ਜਿੰਨੇ ਵੀ ਆਸ-ਪਾਸ ਹੈ ਸਾਰੇ,
ਜਿਹੜੇ ਦੂਰ ਤੋਂ ਆਏ ਉਹਨਾਂ ਦਾ ਧੰਨਵਾਦ ਕਰਦੇ ਹੋਏ,
ਹਾਂ, ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜਿਹੜੇ ਦੂਰੋਂ ਨੇੜੇ ਆਏ ਹੋਏ ਆ, ਮੇਲਾ ਦੇਖਣ ਆਏ ਹੋਏ ਹੈ।
ਦੂਰ ਤੋਂ ਮੇਲਾ ਦੇਖਣ ਆਏ ਜਿਹੜੇ।
ਤੇ ਖਾਸ ਕਰ ਸਾਡੇ ਜਿਹੜੇ ਬੀ ਐਸ ਹੈਰੀ ਜੀ ਹੈ, ਪੱਤਰਕਾਰ ਜੀ ਹੈ ਵੀਰ ਮੇਰੇ, ਤੇ ਉਹਨਾਂ ਨੇ ਬੜੀ ਮਿਹਨਤ ਕੀਤੀ ਹੈ ਮੇਲੇ ਦੇ ਵਿੱਚ, ਇੱਕ ਇੱਕ ਸੀਨ ਜਿਹੜਾ ਕਵਰ ਕੀਤਾ ਹੈ ਔਰ ਗੁਰਦੁਆਰਾ ਕਮੇਟੀ ਦਾ ਵੀ ਉਹਨਾਂ ਨੇ ਬੜਾ ਸਹਿਯੋਗ ਦਿੱਤਾ ਹੈ।
ਜੀ, ਕੀ ਨਾਮ ਹੈ ਤੁਹਾਡਾ, ਕਿੱਥੋਂ ਆਏ ਵੀਰ ਜੀ?
ਪਟਿਆਲੇ ਤੋਂ ਭਾਜੀ।
ਪਟਿਆਲੇ ਤੋਂ ਆਏ ਹੋ। ਪਹਿਲਾਂ ਵੀ ਆਉਂਦੇ ਹੋ, ਪਹਿਲੀ ਵਾਰੀ ਆਏ ਹੋ?
ਹਾਂਜੀ, ਹਰ ਸਾਲ ਆਉਂਦੇ ਆ ਭਾਜੀ।
ਚਾਰ ਸਾਲ ਆਉਂਦੇ ਹੋ। ਕਿੱਦਾਂ ਦਾ ਲੱਗਿਆ ਭਾਜੀ ਪਿੰਡ ਦਾ ਮੇਲਾ ਜੀ?
ਬਹੁਤ ਵਧੀਆ ਭਾਜੀ, ਬਹੁਤ ਵਧੀਆ।
ਕਿੱਦਾਂ ਦੀ ਰੌਣਕ ਲੱਗੀ, ਕਿੱਦਾਂ ਮੌਸਮ, ਕੀ ਕਹਿਣਾ ਚਾਹੋਗੇ?
ਮੌਸਮ ਭਾਜੀ ਬਸ ਸਵੇਰ ਦਾ ਬਾਰਿਸ਼ ਪਈ ਜਾਂਦੀ ਹੈ।
ਜੀ ਵਧੀਆ, ਬਾਰਿਸ਼ ਹਲਕੀ ਹਲਕੀ ਪਈ ਰਹੀ ਹੈ ਨਾ?
ਹਾਂਜੀ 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 ਵਧੀਆ ਭਾਜੀ।
ਅੱਛਾ, ਵਧੀਆ ਲੱਗਿਆ ਮਤਲਬ ਲੋਕਾਂ ਦਾ ਮਾਹੌਲ?
ਬਸ ਤੁਹਾਨੂੰ ਪਤਾ ਹੀ ਹੈ, ਰੌਣਕ ਮੇਲਾ ਮੇਲੇ ਦਾ।
ਠੀਕ ਠੀਕ।
ਹਾਂਜੀ।
ਆਪ ਤੁਸੀਂ ਕਿੱਥੋਂ ਆਏ ਭਾਜੀ?
ਆਪਾਂ ਪਟਿਆਲੇ ਤੋਂ ਬਈ।
ਪਟਿਆਲੇ ਤੋਂ ਆਏ।
ਹਾਂਜੀ।
ਇੱਥੇ ਪਿੰਡ ਸਾਲ ਦਾ ਮੇਲਾ ਪਹਿਲੇ ਵਾਰ ਦੇਖਣ ਨੂੰ ਮਿਲਿਆ, ਪਹਿਲਾਂ ਵੀ ਆਇਆ?
ਪਹਿਲਾਂ ਵੀ ਲਾਇਆ ਬਈ, ਬਹੁਤ ਵਧੀਆ ਲੱਗਦਾ।
ਵਧੀਆ ਲੱਗਿਆ। ਕੀ ਕਹਿਣਾ ਚਾਹੋਗੇ ਮੇਲੇ ਬਾਰੇ ਅੱਜ?
ਬਾ ਆਂਦੇ ਰਹੋ ਮੇਲੇ 'ਚ, ਰੌਣਕਾਂ ਵਧਾਈ ਰੱਖੋ।
ਹੈਂ,
ਮੇਲੇ 'ਚ ਆਂਦੇ ਰਹੋ, ਰੌਣਕ ਵਧਾਈ ਰੱਖੋ ਮੇਲਿਆਂ ਦੀ।
ਵਧੀਆ ਲੱਗਿਆ। ਪਹਿਲਾਂ ਵੀ ਆਉਂਦੇ ਹੋ?
ਹਾਂਜੀ ਹਾਂਜੀ ਬਈ, ਓਕੇ।
ਬੱਚੇ ਨਾਲ ਨਹੀਂ ਆਏ ਤਾਂ ਖੁਸ਼ ਹੈ।
ਨਹੀਂ, ਨਾਲ ਆਏ ਹੋਏ ਆ, ਸਾਰੇ ਆਏ ਹੋਏ।
ਬਾਈ ਕੱਲਾ ਮੇਲਾ ਦੇਖ ਰਹੇ ਨਾ ਤਾਂ ਕਰਕੇ ਖੁਸ਼ ਹੈ।
ਕੱਲਾ ਵੇਲਾ ਵੇਖ ਲਓ ਤਾਂ ਹੀ ਕੁਝ ਹੋ ਰਿਹਾ। ਸ਼ਰਮ ਨਾ ਤੋਂ ਰਿਹਾ ਭਾਜੀ, ਕਿਆ ਲੱਗਦਾ ਸ਼ਰਮ ਨਾ ਤੋਂ ਰਿਹਾ ਹੈ?
ਇਹ ਤਾਂ ਵੈਸੇ ਸ਼ਰਮਾ ਰਿਹਾ ਬਾਈ।
ਵੈਸੇ ਹੀ ਸ਼ਰਮਾ ਰਿਹਾ।
ਵੈਸੇ।
ਬਹੁਤ ਵਾਰ ਲਾਇਆ ਜੀ ਮੇਲਾ, ਬਹੁਤ ਵਧੀਆ ਹੈ।
ਅੱਛਾ,
ਬੰਦੇ ਬਹੁਤ ਵਧੀਆ ਨੇ ਸਾਰੇ ਪਿੰਡ ਦੇ।
ਵਧੀਆ ਲੱਗਿਆ ਸਾਰਾ।
ਹਾਂਜੀ।
ਤੇ ਹੋਰ ਇੱਥੇ ਲੰਗਰ ਪਾਣੀ ਦਾ ਇੰਤਜ਼ਾਮ ਜਾਂ ਹੋਰ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਤਾਂ ਨਹੀਂ ਕਰਨਾ ਪਿਆ?
ਲੰਗਰ ਪਾਣੀ ਬਹੁਤ ਸੋਹਣਾ ਇੰਤਜ਼ਾਮ ਹੈ ਜੀ। ਕੋਈ ਦਿੱਕਤ ਨਹੀਂ ਆਈ, ਕੋਈ ਪਰਸ- ਕੋਈ ਪਰੇਸ਼ਾਨੀ ਆਈ। ਬਹੁਤ ਸੇਵਾ ਕਰਦੇ ਪਏ ਆ। ਘਰਾਂ ਵਾਲੇ ਵੀ ਚਾਹ ਪਾਣੀ ਪਿਆਇਆ, ਲੰਗਰ ਕਹਿੰਦੇ ਛਕ ਲਓ।
ਹੁਣ ਕੀ ਬਾਤ ਦੁਕਾਨਾਂ ਵੀ ਬਹੁਤ ਆ, ਅਗਲੀ ਵਾਰ ਹੋਰ ਚਾਰ ਬੰਦੇ ਲਿਆਓਗੇ ਕਿ ਨਹੀਂ?
ਹਾਂਜੀ ਹਾਂ, ਕਾਫੀ ਬੰਦੇ ਲਿਆਵਾਂਗੇ ਹੁਣ।
ਵਾਹ ਜੀ, ਕਿੱਦਾਂ ਦਾ ਲੱਗਦਾ?
ਬਹੁਤ ਵਧੀਆ ਲੱਗ ਰਿਹਾ। ਮੇਰਾ ਨਾਮ ਰੋਹਿਤ ਹੈ। ਬਹੁਤ ਵਧੀਆ ਲੱਗ ਰਿਹਾ ਹੈਗਾ।
ਕਿਹੜਾ ਪਿੰਡ ਆ?
ਮੇਰਾ ਪਿੰਡ ਮੰਡਿਆਣਾ।
ਸਾਲ ਮੇਲੇ ਦੇ
ਸਾਲ ਮੇਲੇ ਦੇ ਬਾਬਾ ਬੁੱਧਨਾਥ ਜੀ ਦਾ ਮੇਲਾ, ਜਿੱਥੇ ਹੈਰੀ ਵੀਰ ਜੀ ਬਹੁਤ ਵਧੀਆ ਸੇਵਾ ਨਿਭਾ ਰਹੇ ਆ ਜਿੱਥੇ।
ਆਪਣਾ ਦੱਸੋ, ਪਕੌੜੇ ਜਿਹੜੇ ਹੈਗੇ ਤੁਸੀਂ ਕਿੱਦਾਂ ਦੇ ਖਿਲਾ ਰਹੇ ਹੋ, ਕਿੱਦਾਂ ਦਾ ਰਿਸਪੌਂਸ ਆ ਰਿਹਾ?
ਬਹੁਤ ਵਧੀਆ ਜੀ, ਬਹੁਤ ਵਧੀਆ।
ਵਧੀਆ, ਲੋਕ ਭੱਜ ਭੱਜ ਕੇ ਲੈ ਕੇ ਜਾ ਰਹੇ ਆ।
ਬਿਲਕੁਲ ਜੀ, ਬਿਲਕੁਲ, ਬਹੁਤ ਵਧੀਆ।
ਅੱਧਾ ਕਿਲੋ ਸਾਡੇ ਲਈ ਪੈਕ ਕਰਾ ਰਹੇ ਤੁਸੀਂ ਕਿ ਨਹੀਂ?
ਤੁਸੀਂ ਕਿਲੋ ਕਰਵਾਓ, ਅੱਧਾ ਕਿਲੋ ਕਿਉਂ ਭਾਜੀ?
ਲਾਈਵ ਚੱਲ ਰਹੀ ਹੈ, ਦੇਖ ਲੈ।
ਮੈਂ ਕਹਿ ਤਾਂ ਰਿਹਾ, ਜੇ ਲਾਈਵ ਨਾ ਵੀ ਹੁੰਦੀ ਹੈਰੀ ਵੀਰੇ ਤਾਂ ਵੀ ਦਿੰਦਾ।
ਹਾਂ। ਹਾਂ
ਮੇਲਾ ਮੇਲਾ ਬਹੁਤ ਵਧੀਆ ਭਰਿਆ ਬਾਈ, ਇਕੱਠ ਬਹੁਤ ਵਧੀਆ ਹੁਮ ਹਮ ਆ ਕੇ ਹੋਇਆ।
ਹਾਂ, ਬਾਰਿਸ਼ ਕਰਕੇ ਜ਼ਿਆਦਾ ਖਰਾਬੀ ਤਾਂ ਨਹੀਂ ਹੋਈ?
ਬਾਰਿਸ਼ ਕਰਕੇ ਥੋੜਾ ਜਿਹਾ ਭਲਵਾਨਾਂ ਵਾਲਾ ਚੱਕਰ ਪੈ ਗਿਆ।
ਹਾਂ, ਸਮਾਨ ਸਮੂਨ ਖਰੀਦਿਆ ਕਿ ਨਹੀਂ?
ਹਾਂ, ਸਮਾਨ ਵਾਧੂ ਖਰੀਦਿਆ, ਸਵੇਰ ਕੇ ਖਰੀਦ ਰਹੇ ਆ।
ਨਗਦ ਤਾਂ ਖਾਲੀ ਰਿਹਾ।
ਲੈ ਖਾਲੀ ਨਹੀਂ, ਝੋਲੇ ਭਰੇ ਪਏ ਪਿੱਛਾ।
ਆ ਛਾਤਰੀ ਖਰੀਦੀ ਹੈ?
ਝੋਲੇ ਆ, ਛਾਤਰੀ ਲਈ ਹੈ ਇੱਕ ਫੌਜੀਆਂ ਵਾਲੀ।
ਇਹ ਚਾਦਰੀ ਲਈ ਆ।
ਹੋਰ ਫੋਟੋ ਆਣੀ ਚਾਹੀਦੀ ਨੇ ਤਾਂ ਮੈਂ ਹੈ ਫੋਟੋ ਆਣੀ ਚਾਹੀਦੀ ਵਧੀਆ, ਭਲਵਾਨ ਕੀ ਵੀ ਆਣੀ ਉਸਤਾਦ ਹੈ ਮੇਰਾ।
ਕਿਆ ਜੀ ਆਏ ਵੇ? ਹਾਂਜੀ। ਹਾਂ ਜੀ ਹਾਂ, ਉਸਤਾਦ ਜੀ।
ਹਾਂ
ਵਾਹ ਜੀ ਵਾਹ, ਆ ਗਏ ਉਸਤਾਦ ਜੀ ਵਾਲੀ।
ਆ ਲੋਚਮਾ ਪਿੰਡ ਹੈ ਨਾਗਾ।
ਅੱਛਾ।
ਹਾਂ, ਸਾਈਕਲ ਜੇਵਾ ਜਿਹੜਾ ਰੋਡੇ ਸਾਈਕਲ 'ਤੇ ਜਾ ਬਿਨਾਂ ਮਰਗਾਟਾਂ ਤੇ।
ਹੈ। ਅੱਛਾ ਅੱਛਾ, ਉਹੀ ਹੈ।
ਆ ਉਹੀ ਹੈ ਜੋ।
ਠੀਕ ਹੈ, ਠੀਕ ਹੈ।